ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਆ ਜੀ ਪਿੰਡ ਦੂਲਾ ਸਿੰਘ ਵਾਲਾ, ਪਿੰਡ ਕੁਤਬਦੀਨ ਵਾਲਾ। ਇਹ ਦੋਵੇਂ ਪਿੰਡ ਫਿਰੋਜ਼ਪੁਰ ਦੇ ਲਾਸਟ ਪਿੰਡ ਆ ਤੇ ਆਪਾਂ ਤੁਹਾਡੇ ਨਾਲ ਸੰਗਤ ਨਾਲ ਗੱਲ ਕਰਵਾਉਣੇ ਆ ਪਿੰਡ ਦੀ ਨਾਲ। ਹਾਂਜੀ ਚਾਚਾ ਜੀ, ਦੱਸੋ ਵੀ ਕੀ ਨੁਕਸਾਨ ਹੋਇਆ ਆਪਣਾ ਤੇ ਕੀ ਬਚਿਆ ਤੇ ਕੀ ਖੱਟਿਆ?
ਜਿਹਦਾ ਥਾੜ ਦੇ ਲਈ ਨਿਗਾਹ ਮਾਰ ਲਈਏ ਇੱਧਰ, ਮੈਂ ਕਹੂੰਗਾ ਵੀ ਇੱਕ ਵਾਰੀ ਨਿਗਾਹ ਮਰਵਾ ਦਿਓ ਇੱਧਰ। ਇਹ ਬਚਿਆ ਹੀ ਕੱਖ ਨਹੀਂ, ਸਾਫ਼ ਹੀ ਹੋਇਆ ਪਿਆ, ਸਾਫ਼ ਨਜ਼ਰ ਆ ਰਿਹਾ।
ਹਾਂਜੀ।
ਜੋ ਮੋਦੀ ਸਰਕਾਰ ਨੇ ਮਾੜੀਆਂ ਨੀਤੀਆਂ ਕਾਰਨ ਭਾਖੜਾ ਡੈਮ ਤੇ ਦੂਜੇ ਜੋ ਡੈਮ ਸੀ ਉਹਨਾਂ ਤੇ ਕੇਂਦਰ ਨੇ ਕਬਜ਼ਾ ਕੀਤਾ।
ਹੂੰ। ਹਾਂਜੀ।
ਕੇਂਦਰ ਦੀ ਮੈਨੇਜਮੈਂਟ ਨੇ, ਜਿਹਦੇ 'ਚ ਪੰਜਾਬ ਦੀ ਮੈਨੇਜਮੈਂਟ ਨੂੰ ਬਾਹਰ ਕਰਤਾ, ਪੰਜਾਬ ਦੇ ਜਿਹੜੇ ਅਧਿਕਾਰੀ ਸੀ।
ਠੀਕ ਆ ਜੀ। ਹਾਂਜੀ।
ਤੇ ਨੀਤੀ ਤੇ ਮਾੜੀ ਨੀਤ ਨਾਲ ਪੰਜਾਬ ਨੂੰ ਡੋਬਿਆ ਗਿਆ,
ਹਾਂਜੀ।
ਜਿਹਦਾ ਨੁਕਸਾਨ ਵੱਡੇ ਪੱਧਰ ਸਾਡੀਆਂ ਫਸਲਾਂ ਬਰਬਾਦ ਹੋਈਆਂ, ਜਿਹੜੇ ਘਰ ਸੀ ਵਸਦੇ ਵਿੱਚ ਉਹ ਘਰ ਪਾਟ ਗਏ ਆ, ਨੀਆਂ ਬੈਠ ਗਈਆਂ, ਉਹਨਾਂ ਦਾ ਬੜਾ ਵੱਡੇ ਪੱਧਰ ਨੁਕਸਾਨ ਹੋਇਆ, ਜਾਨੀ ਨੁਕਸਾਨ ਬੜੇ ਹੋਏ।
ਹੂੰ। ਹਾਂਜੀ। ਹਾਂਜੀ।
ਪਤਾ ਹੀ ਨਹੀਂ ਲੱਗਾ ਜੇ ਪਿੱਛੋਂ ਲੈ ਕੇ ਕਿੰਨੇ ਕੁ ਜਾਣੇ ਰੁੜ ਗਏ ਤੇ ਕਿੰਨੀਆਂ ਕੁ ਲਾਸ਼ਾਂ ਆਈਆਂ, ਜੇ ਗਿਣਤੀ ਮਿਣਤੀ ਨਹੀਂ ਹੋਈ। ਠੀਕ ਆ, ਪਸ਼ੂ ਰੁੜ ਗਏ, ਵੱਡੇ ਪੱਧਰ ਤੇ ਨੁਕਸਾਨ ਹੋਇਆ, ਤਬਾਹੀ ਦਾ ਮੰਜ਼ਰ ਸੀ ਤੇ ਪੰਜਾਬ ਸਰਕਾਰ ਇਹਦੇ 'ਚ ਨਾਕਾਮ ਰਹੀ, ਕਿਉਂਕਿ ਜਿਹੜੇ ਭਗਵੰਤ ਮਾਨ ਸਰਕਾਰ ਆ ਉਹਨੂੰ ਚਾਹੀਦਾ ਸੀ ਵੀ ਹੜ੍ਹਾਂ ਆਉਂਦੇ ਆ ਪਹਿਲੋਂ ਵੀ, ਇਹਨਾਂ ਵਾਸਤੇ ਪਹਿਲੋਂ ਹੀ ਪ੍ਰਬੰਧ ਕਰਕੇ ਰੱਖੇ ਜਾਵੇ, ਇਹਨਾਂ ਦਰਿਆਵਾਂ ਦੀ ਖਲਾਈ ਕੀਤੀ ਜਾਵੇ, ਇਹਨਾਂ ਨੂੰ ਡੂੰਘਾ ਕੀਤਾ ਜਾਵੇ, ਇਹਨਾਂ ਇਹਨੂੰ ਨਹਿਰੀ ਸ਼ੇਪ ਦੇ ਕੇ।
ਹਾਂਜੀ ਹਾਂਜੀ। ਤੇ ਹਾਂਜੀ। ਸਰਕਾਰ ਤਾਂ ਆਪਾਂ ਨੂੰ ਵੀ ਪਤਾ ਵਾ ਵੀ ਨਾਕਾਮ ਆ।
ਜਥੇਬੰਦੀਆਂ ਵੱਲੋਂ ਅਸੀਂ ਵਾਰ-ਵਾਰ ਮੰਗ ਕੀਤੀ ਵੀ ਦਸ ਫੁੱਟ ਚੌੜਾ ਲੈ ਕੇ ਥਾਂ ਜਿਹੜੇ ਕਿਸਾਨਾਂ ਦੀ ਉਹ ਜ਼ਮੀਨ ਉਹਨੂੰ ਪੈਸੇ ਦੇ ਕੇ ਰਿਕਵਾਇਰ ਕਰਕੇ ਇਹਨੂੰ ਨਹਿਰ ਦੀ ਸ਼ੇਪ ਦਿੱਤੀ ਜਾਵੇ ਤੇ ਦੋਨੇ ਬੰਨੇ ਪੱਥਰ ਲਾਇਆ ਜਾਵੇ ਤੇ ਮੈਂ ਨਾ ਹੜ੍ਹ ਆਉਂਦੇ ਹੀ ਨਹੀਂ, ਕਦੀ ਵੀ ਇਹ ਬਰਬਾਦੀ ਨਾ ਹੋਊ।
ਹਾਂਜੀ। ਹਾਂਜੀ। ਹੂੰ ਹੂੰ ਹੂੰ।
ਪਰ ਸਰਕਾਰਾਂ ਨਹੀਂ ਚਾਹੁੰਦੀਆਂ, ਉਹ ਚਾਹੁੰਦੀਆਂ ਵੀ ਕਿਸਾਨ ਬਰਬਾਦ ਹੋਵੇ, ਇਹ ਲੋਕ ਬਰਬਾਦ ਹੋਣ, ਫਿਰ ਇਹਨਾਂ ਨੂੰ ਭਾਵੁਕਤਾ 'ਚ ਇਹਨਾਂ ਨੂੰ ਅਸੀਂ ਆਪਦੇ ਵੱਲ ਖਿੱਚ ਕੇ ਇਹਨਾਂ ਦੀ ਮਦਦ ਕਰਕੇ, ਹਾਂਜੀ, ਇਹਨਾਂ ਜ਼ਮੀਨਾਂ ਕਿਵੇਂ ਖੋਹਣੀਆਂ ਅਸੀਂ, ਇਹਨਾਂ ਨੂੰ ਲੁੱਟਣਾ ਕਿਵੇਂ, ਕੁੱਟਣਾ ਕਿਵੇਂ ਆ, ਅਸੀਂ ਆ ਵੱਡੇ ਵੱਡੇ ਬਿੱਲ ਕਿਵੇਂ ਪਾਉਣੇ ਆ।
ਹਾਂ, ਇਹਦਾ ਪਤਾ। ਹਾਂ, ਵੀ ਇਹਨਾਂ ਦੀਆਂ ਜ਼ਮੀਨਾਂ ਅਕਵਾਇਰ ਕਰੀਏ। ਹੂੰ ਹੂੰ ਹੂੰ। ਵੀ
ਹੁਣ ਪਤਾ ਨਹੀਂ ਸਿਰਫ ਕੁਝ ਕੀ ਥਾਵਾਂ ਤੇ ਬੇੜੀਆਂ ਮੁਹੱਈਆ ਕਰਵਾਈਆਂ, ਜ਼ਿਆਦੀਆਂ ਨਹੀਂ, ਬੜੀ ਦਿੱਕਤ ਰਹੀ ਹੈ। ਪ੍ਰਾਈਵੇਟ ਬੇੜੀਆਂ ਦਾ ਪ੍ਰਬੰਧ ਰਿਹਾ ਇੱਥੇ ਜਾਂ ਸੰਸਥਾਵਾਂ ਦੇ ਸੀ ਉਹ ਬੋਟ ਵੱਡੇ, ਉਹ ਵੀ ਸਮੱਸਿਆ ਰਹੀ।
ਹੂੰ ਹੂੰ ਹੂੰ। ਹੂੰ।
ਤੇ ਦੂਸਰੇ ਪੱਧਰ ਤੇ ਆਇਆ ਤੇ ਖਰੀ ਤਰਪਾਲਾਂ ਹੀ ਆਈਆਂ, ਉਹ ਮਾੜੀਆਂ ਮੋਟ ਜੀਆਂ ਅਜੇ ਤਾਈਂ ਉਹ ਵੀ ਪਾਰਟੀਆਂ, ਉਹ ਅਜੇ ਤੱਕ ਇਹੋ ਕੁਝ ਆਉਂਦਾ ਰਿਹਾ, ਬਾਕੀ ਇਹ ਸਾਰਾ ਕੁਝ ਬਿੱਲਾਂ 'ਚ ਪਾ ਕੇ ਲੈ ਜਾਂਦੇ
ਠੀਕ ਹੈ। ਉਹ ਪਾਰਟੀਆਂ।
ਬਸ।
ਜਿਹੜੀ ਸਪੈਕਟ ਆ, ਕਿਉਂਕਿ ਨਾ ਅਫਸਰਸ਼ਾਹੀ ਵੱਡੀ ਤੇ ਨਾ ਇਹ ਜੇ ਪੰਜਾਬ ਸਰਕਾਰ ਹੋਵੇ ਜਾਂ ਪਹਿਲੀਆਂ ਸਰਕਾਰਾਂ, ਇਹਨਾਂ ਕਿਸੇ ਨੇ ਵੀ ਬਾਂਹ ਨਹੀਂ ਫੜੀ ਸਾਡੀ, ਸਵੈ ਮਾੜਾ ਮੋੜ ਮੁਆਵਜ਼ਾ ਦੇ ਕੇ ਸਾਡੀਆਂ ਅੱਖਾਂ ਪੂੰਝ ਦਿੰਦੇ।
ਹੂੰ
ਜਦ ਕਿ ਸਾਡੀ ਮੰਗ ਰਹਿੰਦੀ ਆ ਸ਼ੁਰੂ ਤੋਂ ਹੀ ਵੀ ਫਸਲੀ ਬੀਮਾ ਯੋਜਨਾ ਲਾਗੂ ਕਰੇ ਪੰਜਾਬ ਸਰਕਾਰ, ਪਹਿਲੀਆਂ ਸਰਕਾਰਾਂ ਵੇਲੇ ਤੇ ਵੀ ਹੁਣ ਵੀ, ਵੀ ਇਹ ਫਸਲੀ ਬੀਮਾ ਯੋਜਨਾ ਲਾਗੂ ਹੋਵੇ ਤੇ ਜਿੰਨੀ ਕਿਸਾਨ ਦੀ ਨੁਕਸਾਨ ਹੁੰਦਾ ਉਹਦੀ ਭਰਪਾਈ ਹੋ ਜੇ, ਪਰ ਸਰਕਾਰਾਂ ਨੇ ਉਸ ਗੱਲ ਨੂੰ ਸਮਝਿਆ ਹੀ ਨਹੀਂ।
ਹੂੰ ਹੂੰ ਹੂੰ। ਹਾਂ, ਸਰਕਾਰਾਂ ਤਾਂ ਆਪਣੀਆਂ ਜ਼ਮੀਨਾਂ ਹੜੱਪਣ ਲਈ ਆ।
ਬਿਲਕੁਲ
ਹਾਂ ਬਸ।
ਇਹਨਾਂ ਨੇ ਜਦੋਂ ਚਾਚਾ ਵੀ ਇਦਾਂ ਵਾ ਵੀ ਕੰਧਾਂ ਕ ਮਾਰ ਲੈਣੀਆਂ ਇਹਨਾਂ ਨੇ ਜਦੋਂ ਆਪਾਂ ਜ਼ਮੀਨਾਂ ਹੜੱਪ ਲਈਆਂ।
ਬ- ਆ- ਹਾਂ ਹਾਂ ਬਿਲ ਬਿਲਕੁਲ, ਜੇ ਆ ਜ਼ਮੀਨਾਂ ਨੂੰ ਕੋਲ ਫਿਰ ਸਾਰਾ ਕੁਝ ਇਹਨੂੰ ਨਹਿਰੀ ਸ਼ੇਪ ਵੀ ਦੇ ਦੇਣੀ ਦਰਿਆ ਨੂੰ ਸਾਰਾ ਕੁਝ ਹੀ।
ਜਿਹੜੀ ਜ਼ਮੀਨਾਂ ਆਪਾਂ ਜਾਣ ਨਹੀਂ ਦਿੰਦੇ। ਹੂੰ ਹਾਂ, ਹੁਣ ਆਹ ਜਿਹੜੇ ਖੜੇ ਆ ਸਾਰੇ, ਇਹ ਜ਼ਮੀਨਾਂ ਜਾਣ ਦੇਣਗੇ ਕਿਤੇ? ਨਾ, ਮੈਨੂੰ ਨਹੀਂ ਲੱਗਦਾ। ਬਾਕੀ ਚਲੋ ਸੇਵਾ ਦਾ ਦੱਸੋ ਮਾੜਾ ਜਿਹਾ ਵੀ ਸੇਵਾ ਆਪਣੀ ਸਰਕਾਰ ਵੱਲੋਂ ਤਾਂ ਮਿਲੀ ਨਹੀਂ, ਨੌਜਵਾਨਾਂ ਨੇ ਕਿਵੇਂ ਵੀਹ ਪੰਜਾਹ ਦੀ।
ਹਾਂ, ਨੌਜਵਾਨਾਂ ਨੇ ਸੋ ਭਾਈਚਾਰਾ, ਜਿਸ ਤਰ੍ਹਾਂ ਇੱਧਰ ਪਾਣੀ ਦਾ ਹੜ੍ਹ ਆਇਆ ਰਿਹਾ, ਇਸ ਬੰਨੇ ਸੇਵਾਦਾਰਾਂ ਦਾ ਹੜ੍ਹ ਆਇਆ ਰਿਹਾ।
ਹੂੰ ਹੂੰ ਸਹੀ ਆ।
ਉਹ ਚਾਹੇ ਉਹਦੇ 'ਚ ਪੰਜਾਬ ਦਾ ਏਰੀਆ ਸੀ, ਹਰਿਆਣੇ ਦਾ ਸੀ, ਰਾਜਸਥਾਨ ਦਾ, ਹੋਰ ਦੂਰੋਂ ਦੂਰੋਂ ਸਾਰੀਆਂ ਸਾਰੇ ਭਾਈਚਾਰਿਆਂ ਵੱਲੋਂ, ਸਾਰੇ ਧਰਮਾਂ ਵੱਲੋਂ, ਸਾਰੀਆਂ ਸੰਸਥਾਵਾਂ ਵੱਲੋਂ ਕੋਈ ਕਸਰ ਨਹੀਂ ਰਹੀ ਵੀ ਜਿਹੜੀ ਕੋਈ ਘਾਟ ਕਮਜ਼ੋਰੀ ਹੋਵੇ ਸੇਵਾ 'ਚ।
ਹੂੰ
ਪੰਜਾਬ ਨੇ ਪੰਜਾਬ ਦੀ ਬੜੀ ਭਾਈਚਾਰਿਆਂ ਨੇ ਬਾਂਹ ਫੜੀ।
ਚਲੋ ਬਾਕੀ ਸੇਵਾ ਬਹੁਤ ਹੋ ਗਈ ਹੁਣ। ਪੰਜਾਬ ਕਹਿੰਦਾ ਪਿਆ ਕਣਕ ਵੀ ਆਪਣੀ ਬੀਜਣਗੇ ਸਾਰੇ ਜਾਣੇ। ਚਲੋ ਭਰਾ ਭਰਾ ਨਾਲ ਖੜੇ ਆ, ਭਰਾ ਤਾਂ ਹਮੇਸ਼ਾ ਚਲੋ ਭਰਾ ਨਾਲ ਖੜਦਾ ਹੀ ਆ।
ਹਾਂਜੀ ਹਾਂਜੀ ਹਾਂਜੀ, ਇਹੋ ਵੀ
ਬਾਕੀ ਕਈ ਭਰਾ ਹੁੰਦੇ ਆ ਜਿਹੜੇ ਬੂਹੇ ਭੇੜ ਲੈਂਦੇ, ਉਹ ਬ- ਦੂਜੀਆਂ ਸਟੇਟਾਂ ਜਿਵੇਂ ਆਪਣੇ ਨਾਲ ਖੜੀਆਂ ਨਹੀਂ।
ਬਿਲ ਹਾਂਜੀ।
ਕਿਉਂ ਵੀਰ? ਚਲੋ thank you ਚਾਚਾ ਜੀ।